ਇਹ ਖਬਰ।
ਮੈਂ ਡਰਦੇ ਮਾਰੇ ਮੇਰੇ ਘਰ ਦੇ ਕੋਲੋਂ ਮੈਂ ਜਮਾਂ ਜਿਸ ਫੁਟੇਜ ਹੈਗੀ ਹੈ, ਮੇਰੇ ਘਰ ਨੂੰ ਜਾਣ ਲੱਗਿਆ ਜੀ ਹੱਥ ਛੁਡਾ ਕੇ, ਉਹਦੇ ਨੂੰ ਧੱਕਾ ਮਾਰ ਕੇ ਮੈਨੂੰ ਥੱਲੇ ਸੁੱਟ ਲਿਆ।
ਜੀ ਜੀ
ਹਾਂਜੀ, ਪੁਲਿਸ ਨੇ ਸ਼ਨਾਖਤ ਕਰ ਲਈ ਹੈ ਜੀ।
ਜੀ।
ਗੱਡੀਆਂ ਬਾਏ ਨੇਮ ਸਾਰੀਆਂ ਦੱਸੀਆਂ ਗਈਆਂ ਜੀ।
ਜੀ।
ਜਿਵੇਂ ਜਿਵੇਂ ਮੇਰੇ ਨਾਲ ਲੋਕ ਕੁੱਟਮਾਰ ਕੀਤੀ ਗਈ ਹੈ, ਸਾਰੀ ਫੁਟੇਜ ਸਾਰੀ ਉਹਨਾਂ ਕੋਲ ਪੁਲਿਸ ਕੋਲੇ ਪਹੁੰਚ ਚੁੱਕੀ ਹੈ ਜੀ।
ਇਹਦੀ CCTV ਆ ਗਈ ਆ।
ਮੁਕੱਦਮਾ ਦਰਜ ਹੋ ਚੁੱਕਿਆ ਜੀ। ਤਕਰੀਬਨ ਰਾਤ 10 ਵੱਜ ਕੇ ਕੁਛ ਮਿੰਟ ਦਾ ਟਾਈਮ ਸੀਗਾ ਜੀ ਜਦੋਂ ਇਹ ਮਤਲਬ ਵਾਰਦਾਤ ਹੁੰਦੀ ਹੈ ਜੀ।
ਜੀ। ਤੁਹਾਨੂੰ ਹਜੇ ਤਾਂ ਇਹ ਨਹੀਂ ਸਪਸ਼ਟ ਹੋਇਆ ਕਿ ਕਿਉਂ ਕੀਤੀ ਗਈ ਘਟਨਾ ਇਹ, ਕੀ ਲੁੱਟ ਦੀ ਨੀਤ ਨਾਲ ਸੀਗੇ ਜਾਂ ਕੀ ਕਾਰਨ ਸੀ?
ਦੀ ਗੱਲ ਕਰਦੇ 40,000 ਰੁਪਇਆ ਨਗਦ ਆ।
ਜੀ।
ਉਹ ਮੇਰਾ ਦੋਸਤ ਜਿਹਦੇ ਕੋਲ ਮੈਂ ਨਗਦੀ ਲੈ ਕੇ ਸ਼ਾਮ ਨੂੰ ਘਰੇ ਰੱਖਣੇ ਸੀ ਅਜੇ ਵਾਪਸ, ਤੇ ਮੈਂ ਘਰ ਦੇ ਬਾਹਰ ਸੈਰ ਕਰਦਾ ਪਿਆ ਸੀਗਾ।
ਜੀ। ਜੀ।
ਸਾਨੂੰ ਕੁਝ ਨਾਮ ਪਤਾ ਵੀ ਲੱਗ ਗਿਆ ਵੀ ਇਹ ਕਿਹੜੇ ਜਿਹੜੇ ਦੱਸਣ ਮੁਤਾਬਕ ਜਲਦੀ ਜਲਦੀ ਇਹਨਾਂ ਜਿਹੜੇ ਦੋਸ਼ੀ ਨੇ ਇਹਨਾਂ ਗ੍ਰਿਫਤਾਰ ਕਰਾਂਗੇ ਤੇ ਇਹਨਾਂ ਪੁੱਛਗਿੱਛ ਕਰਾਂਗੇ ਵੀ ਇਹਨਾਂ ਦਾ ਕੀ ਵਜ੍ਹਾ ਰੰਜਿਸ਼ ਕੀ ਸੀ ਜਾਂ ਇਸ ਤਰ੍ਹਾਂ ਕਿਉਂ ਕੁੱਟਮਾਰ ਕੀਤੀ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary.
Punjab Diary ਤੇ ਸਵੇਰ ਇੱਕ ਅਸੀਂ ਪੋਸਟ ਪਾਈ ਸੀ ਜਿਹਦੇ ਵਿੱਚ ਕਿਹਾ ਗਿਆ ਸੀ ਕਿ ਸੈਰ ਕਰਨ ਗਏ ਜਗਜੀਤ ਸਿੰਘ ਜਿਹੜਾ ਗੋਲੇ ਵਾਲਾ ਵਾਸੀ ਆ, ਉਹਨਾਂ ਤੋਂ 46,000 ਰੁਪਏ ਖੋਹ ਲਏ ਗਏ ਤੇ ਉਸ ਤੋਂ ਬਾਅਦ ਲਗਾਤਾਰ ਕਮੈਂਟ ਆ ਰਹੇ ਸੀ ਲੋਕਾਂ ਨੇ ਕਿ ਸੈਰ ਕਰਨ ਗਏ ਬੰਦੇ ਦੀ ਜੇਬ ਦੇ ਵਿੱਚ 46,000 ਰੁਪਈਆ ਨਹੀਂ ਹੋ ਸਕਦਾ। ਸਾਡੇ ਨਾਲ ਫੋਨ ਲਾਈਨ ਤੇ ਖੁਦ ਜਗਜੀਤ ਸਿੰਘ ਅਰੋੜਾ ਮੌਜੂਦ ਨੇ ਜਿਨ੍ਹਾਂ ਦੇ ਨਾਲ ਇਹ ਸਾਰੀ ਘਟਨਾ ਹੋਈ ਆ। ਅਰੋੜਾ ਜੀ, ਸਵਾਗਤ ਹੈ ਤੁਹਾਡਾ। ਤੇ ਕਿਵੇਂ ਹੋਈ ਹੈ ਜੀ ਘਟਨਾ ਇਹ, ਤੇ 46,000 ਰੁਪਈਆ ਕਿਵੇਂ ਸੀ ਆਪਣੀ ਜੇਬ 'ਚ?
ਜਿਹੜੇ ਵੀ ਕਮੈਂਟ ਕਰ ਰਹੇ ਉਹਨਾਂ ਦਾ ਧੰਨਵਾਦ। ਜੇ ਉਹਨਾਂ ਨੂੰ ਬੀਤੀ ਹੁੰਦੀ ਤਾਂ ਸ਼ਾਇਦ ਉਹ ਨਾ ਕਰਦੇ।
ਜੀ।
ਜਿਹੜੇ ਉਹ ਪੈਸੇ 40-46 ਹਜ਼ਾਰ ਦੀ ਗੱਲ ਕਰਦੇ, 40,000 ਰੁਪਇਆ ਨਗਦ ਆ।
ਜੀ।
ਉਹ ਮੇਰਾ ਦੋਸਤ ਜਿਹਦੇ ਕੋਲ ਮੈਂ ਨਗਦੀ ਲੈ ਕੇ ਸ਼ਾਮ ਨੂੰ ਘਰੇ ਰੱਖਣੇ ਸੀ ਅਜੇ ਵਾਪਸ, ਤੇ ਮੈਂ ਘਰ ਦੇ ਬਾਹਰ ਸੈਰ ਕਰਦਾ ਪਿਆ ਸੀਗਾ।
ਜੀ। ਜੀ।
ਜਦੋਂ ਆ ਕੇ ਮੇਰੇ ਨਾਲ ਕਾਂਡ ਹੁੰਦਾ, CCTV footage ਸਾਰਾ ਕੁਝ ਆਇਆ।
ਜੀ।
ਹਾਂਜੀ।
ਤੇ ਕੀ ਕਾਰਨ ਕੀ ਹੈ ਜੀ ਇਹ ਘਟਨਾ ਦਾ? ਕੀ ਤੁਹਾਨੂੰ ਲੱਗਦਾ ਵੀ ਕੌਣ ਹੋ ਸਕਦੇ ਬੰਦੇ, ਕੀ ਕਾਰਨ ਹੋਇਆ ਜੀ?
ਹਾਲੀ ਸਾਹਿਬ, ਮੈਨੂੰ ਤਾਂ ਇਹ ਹੈਗਾ ਵੀ ਇਹ ਬੰਦੇ ਕੋਈ ਜਾਂ ਤਾਂ ਕਿਸੇ ਤਰ੍ਹਾਂ ਦੀ ਮੇਰੀ ਰੇਕੀ ਕਰਕੇ ਬੰਦੇ ਇਹ ਗੋਲੇ 'ਚ ਪਹੁੰਚੇ ਆ।
ਜੀ।
ਪਰ ਜਿਹੜਾ ਮੇਰੇ ਵੇਖਣ ਦੇ ਸੁਣਨ ਦੇ ਜਿਹੜੀ ਗੱਲ ਆਈ ਹੈ, ਉਹ 'ਚ ਗੱਲ ਇਹ ਹੈ ਵੀ ਇਹ ਤਕਰੀਬਨ ਸ਼ਾਮ ਦੇ ਕਿਤੇ ਇੱਥੇ ਗੋਲੇ 'ਚ ਫਿਰਦੇ ਆ ਤੇ ਰਾਤ ਨੂੰ ਤਕਰੀਬਨ 10 ਵਜੇ ਤੱਕ ਇਹਨਾਂ ਨੇ ਮੈਨੂੰ ਕਾਰਨਾਮਾ ਕੀਤਾ ਮੇਰੇ ਨਾਲ ਜੀ।
ਜੀ। ਜੀ। ਜੀ। ਤੇ ਇਹ ਬੰਦਿਆਂ ਦੀ ਸ਼ਨਾਖਤ ਹੋ ਗਈ? ਤੁਸੀਂ ਪੁਲਿਸ ਨੂੰ ਦੱਸਤਾ ਕੌਣ ਸੀ ਬੰਦੇ?
ਹਾਂ ਹਾਂਜੀ, ਪੁਲਿਸ ਨੇ ਸ਼ਨਾਖਤ ਕਰ ਲਈ ਹੈ ਜੀ।
ਜੀ।
ਗੱਡੀਆਂ ਬਾਏ ਨੇਮ ਸਾਰੀਆਂ ਦੱਸੀਆਂ ਗਈਆਂ ਜੀ।
ਜੀ।
ਜਿਵੇਂ ਜਿਵੇਂ ਮੇਰੇ ਨਾਲ ਲੋਕ ਕੁੱਟਮਾਰ ਕੀਤੀ ਗਈ ਹੈ, ਸਾਰੀ ਫੁਟੇਜ ਸਾਰੀ ਉਹਨਾਂ ਕੋਲ ਪੁਲਿਸ ਕੋਲੇ ਪਹੁੰਚ ਚੁੱਕੀ ਹੈ ਜੀ।
ਇਹਦੀ CCTV ਆ ਗਈ ਆ।
ਮੁਕੱਦਮਾ ਦਰਜ ਹੋ ਚੁੱਕਿਆ ਜੀ।
CCTV ਆ ਗਈ ਇਹਦੀ?
ਹਾਂਜੀ, ਆ ਗਈ ਹੈ ਜੀ।
ਇਹ ਤੁਹਾਡੇ ਘਰ ਦੇ ਬਾਹਰ ਗਈ ਹੋਈ ਹੈ ਸਾਰੀ ਘਟਨਾ?
ਮੇਰੇ ਘਰ ਦੇ ਬਿਲਕੁਲ ਬਾਹਰ ਦੇ ਵਿੱਚ ਹੋਈ ਹੈ ਜੀ। ਤਕਰੀਬਨ ਰਾਤ 10 ਵੱਜ ਕੇ ਕੁਛ ਮਿੰਟ ਦਾ ਟਾਈਮ ਸੀਗਾ ਜੀ ਜਦੋਂ ਇਹ ਮਤਲਬ ਵਾਰਦਾਤ ਹੁੰਦੀ ਹੈ ਜੀ।
ਜੀ।
ਤੁਹਾਨੂੰ ਹਜੇ ਤਾਂ ਇਹ ਨਹੀਂ ਸਪਸ਼ਟ ਹੋਇਆ ਕਿ ਕਿਉਂ ਕੀਤੀ ਗਈ ਘਟਨਾ, ਇਹ ਕੀ ਲੁੱਟ ਦੀ ਨੀਅਤ ਨਾਲ ਸੀਗੇ ਜਾਂ ਕੀ ਕਾਰਨ ਸੀ?
ਬਿਲਕੁਲ ਜੀ, ਮੈਨੂੰ ਇਹ ਚੀਜ਼ ਦਾ ਹੈਰਾਨੀ ਹੈ ਜਦੋਂ ਮੈਂ ਘਰ ਦੇ ਚੋਂ ਮਤਲਬ ਘਰ ਨੂੰ ਵਾਪਸ ਮੁੜਦਾ ਆ ਰਿਹਾ ਆਪਦੇ ਘਰ ਦੇ ਕੋਲੋਂ ਹੀ ਸ਼ਹਿਰ ਤੋਂ ਕਹਿ ਲਓ, ਮੈਂ ਘਰ ਦੇ ਕੋਲੇ ਆ, ਥਾਰ ਗੱਡੀ ਮੇਰੇ ਮਗਰ ਆਈ, ਉਹ ਚ ਮੋਟਾ ਜਿਹਾ ਬੰਦਾ ਡਰਾਈਵਰ ਗੱਡੀ ਚਲਾ ਰਿਹਾ ਸੀਗਾ।
ਜੀ। ਜੀ। ਜੀ।
ਉਹਨੇ ਰਿਵਾਲਵਰ ਕੱਢਿਆ ਤੇ ਮੈਨੂੰ ਆਵਾਜ਼ ਮਾਰੀ।
ਜੀ।
ਆਪਣੀ ਪੰਜਾਬੀਆਂ ਦੀ ਆਦਤ ਆਪਾਂ ਵੈਸੇ ਹੀ ਸੁਣ ਲੈਂਦੇ, ਸ਼ਾਇਦ ਕਿਤੇ ਰਾਹ ਕਿਤੇ ਪੁੱਛਣਾ ਨਾ ਹੋਵੇ।
ਜੀ।
ਉਹਨੇ ਮੇਰੇ ਸਿੱਧਾ ਲਵਾ ਲਾ ਲਿਆ ਕੰਨ ਨੂੰ, ਕਹਿੰਦਾ ਜਿਹੜਾ ਕੁਛ ਤੇਰੇ ਕੋਲੇ ਹੈਗਾ ਉਹ ਕੱਢ ਬਾਹਰ।
ਜੀ। ਹੂੰ।
ਤੇ ਮੈਂ ਡਰਦੇ ਮਾਰੇ ਮੇਰੇ ਘਰ ਦੇ ਕੋਲੋਂ ਮੈਂ ਜਮਾਂ ਜਿਸ ਫੁੱਟੇਜ ਹੈਗੀ ਹੈ, ਮੇਰੇ ਘਰ ਨੂੰ ਜਾਣ ਲੱਗਿਆ ਜੀ ਹੱਥ ਛੁਡਾ ਕੇ, ਉਹਨੇ ਧੱਕਾ ਮਾਰ ਕੇ ਮੈਨੂੰ ਥੱਲੇ ਸੁੱਟ ਲਿਆ ਤੇ ਲੱਤਾਂ ਨਾਲ ਕੁੱਟਣ ਲੱਗ ਪਿਆ।
ਜੀ। ਜੀ। ਜੀ।
ਮੇਰਾ ਪਰਸ ਵੀ ਖੋਹ ਲਿਆ ਉਹਨਾਂ ਨੇ, ਪਰਸ ਦੇ ਵਿੱਚ 6000 ਰੁਪਈਆ ਸੀਗਾ ਜੀ।
ਜੀ। ਜੀ।
ਮੇਰਾ ਨਿੱਕਾ ਮੋਬਾਈਲ ਫੋਨ ਸੀਗਾ ਜੀ ਨੰਬਰਾਂ ਵਾਲਾ ਜੀ।
ਜੀ।
ਹੁਣ ਭਰਾ ਮੇਰੇ ਕਮੈਂਟ ਕਰੀ ਜਾਂਦੇ ਜੀ 46,000 ਦਾ ਨੋਕੀਆ ਦਾ ਫੋਨ ਕਿਹੜਾ ਹੋਊਗਾ, ਐ ਹੋਊਗਾ। ਉਹ ਵੀਰ ਮੇਰੇ ਕੋਈ ਇਹੋ ਜਿਹਾ ਮੇਰਾ ਉਹ ਨਹੀਂ ਸੀਗਾ, ਨੰਬਰਾਂ ਵਾਲਾ ਫੋਨ ਸੀ, 1500-2000 ਦਾ ਫੋਨ ਹੋਊਗਾ, ਪਰ ਉਹ 'ਚ 6000 ਰੁਪਏ ਨਗਦ ਸੀਗਾ, 40,000 ਸੱਜੀ ਮੇਰੀ ਪੈਂਟ ਦੀ ਜੇਬ ਚੋਂ ਖੋਹ ਕੇ ਕੱਢਿਆ ਉਹਨਾਂ ਨੇ।
ਜੀ। ਜੀ। ਜੀ।
ਉਹ ਸਰਦਾਰ ਬੰਦੇ ਨੇ ਕੱਢਿਆ, ਜਿਹੜਾ ਮੁੰਡਾ ਸਰਦਾਰ ਆ, ਪਰਸ ਵੀ ਉਸੇ ਨੇ ਕੱਢਿਆ ਮੇਰਾ।
ਜੀ।
ਉਹ ਸਾਰਾ ਪੁਲਿਸ ਨੇ ਸਾਰਾ ਜਾਂਚ ਕਰ ਲਈ ਹੈ ਜੀ, ਬਿਲਕੁਲ ਕਲੀਅਰ ਹੋ ਚੁੱਕਿਆ ਜੀ।
ਇੱਕ ਜਗਜੀਤ ਸਿੰਘ ਵਾਸੀ ਗੋਲੇ ਵਾਲੇ ਦਾ ਵਸਨੀਕ ਰਹਿਣ ਵਾਲਾ ਹੈ। ਉਸਨੇ ਆਪਣੇ ਆਪਦੇ ਬਿਆਨਾਂ 'ਚ ਇਹ ਦੱਸਿਆ ਹੈ ਵੀ ਬੀਤੀ ਰਾਤ ਕੋਈ ਰਾਤ ਦਾ ਟਾਈਮ ਕੋਈ 10 ਵਜੇ ਦਾ ਹੋਏਗਾ, ਇੱਕ ਥਾਰ ਗੱਡੀ 'ਤੇ ਕੋਈ ਤਿੰਨ ਨੌਜਵਾਨ ਆਏ ਤੇ ਜਿਹੜਾ ਉਸ ਨੂੰ ਰੋਕ ਕੇ ਉਸ ਨਾਲ ਕੁੱਟਮਾਰ ਕਰਨ ਲੱਗ ਪਏ ਤੇ ਜਿਹੜਾ ਉਸ ਤੋਂ ਜਿਹੜਾ ਕੋਈ 46,000 ਰੁਪਈਆ ਸੀ ਉਹਦੀ ਜੇਬ 'ਚ ਉਹ ਲੈ ਕੇ ਚਲੇ ਗਏ, ਇੱਕ ਮੋਬਾਈਲ। ਤੇ ਜਿਸ ਦੇ ਸੰਬੰਧ ਵਿੱਚ ਅਸੀਂ ਇੱਕ 131 ਨੰਬਰ ਮੁਕੱਦਮਾ ਦਰਜ ਕੀਤਾ ਹੈ ਸਦਰ Faridkot ਵਿਖੇ ਤੇ ਜਿਹੜਾ 304, 115, 305, 126 BNS ਤਹਿਤ ਮੁਕੱਦਮਾ ਦਰਜ ਕੀਤਾ ਗਿਆ। ਹੁਣ ਅਸੀਂ ਇਸ ਦੇ ਵਿੱਚ ਜਿਹੜੀ ਇੱਕ ਜਿਹੜਾ ਮੁਕੱਦਮਾ ਦਰਜ ਕੀਤਾ ਨਾਮਲੂਮ ਵਿਅਕਤੀਆਂ ਤੇ ਦਰਜ ਕੀਤਾ ਗਿਆ, ਜਿਸ ਦੇ ਸਾਨੂੰ ਕੁਝ ਨਾਮ ਪਤਾ ਵੀ ਲੱਗ ਗਿਆ ਵੀ ਇਹ ਕਿਹੜੇ ਜਿਹੜੇ ਦੱਸਣ ਮੁਤਾਬਕ ਜਲਦੀ ਜਲਦੀ ਇਹਨਾਂ ਜਿਹੜੇ ਦੋਸ਼ੀ ਨੇ ਇਹਨਾਂ ਗ੍ਰਿਫਤਾਰ ਕਰਾਂਗੇ ਤੇ ਇਹਨਾਂ ਪੁੱਛਗਿੱਛ ਕਰਾਂਗੇ ਵੀ ਇਹਨਾਂ ਦਾ ਕੀ ਵਜ੍ਹਾ ਰੰਜਿਸ਼ ਕੀ ਸੀ ਜਾਂ ਇਸ ਤਰ੍ਹਾਂ ਕਿਉਂ ਕੁੱਟਮਾਰ ਕੀਤੀ, ਕਿਉਂਕਿ ਇਹ ਅਗਲੀ ਤਫਤੀਸ਼ ਦਾ ਇੱਕ ਪਾਰਟ ਹੈ ਤੇ ਇਹਨੂੰ ਜਲਦੀ ਅਸੀਂ।
ਮੈਂ ਡਰਦੇ ਮਾਰੇ ਮੇਰੇ ਘਰ।